ਸਤਿ ਸ੍ਰੀ ਅਕਾਲ ਦੋਸਤੋ, ਤੁਹਾਡੇ ਨਾਲ ਅੱਜ ਕਿਸੇ ਬੰਦੇ ਦੀ ਹੱਡਬੀਤੀ ਸ਼ੇਅਰ ਕਰਨ ਲੱਗਾ। ਸੋ ਬੰਦਾ ਦਾਰੂ ਵਾਲੇ ਠੇਕੇ ਤੇ ਗਿਆ ਉਧਾਰ ਸ਼ਰਾਬ ਲੈਣ, ਪਰ ਠੇਕੇ ਵਾਲੇ ਨੇ ਉਸ ਨੂੰ ਜਵਾਬ ਦੇ ਦਿੱਤਾ। ਤੇ ਉਹ ਬੰਦਾ ਥੋੜ੍ਹਾ ਜਿਹਾ ਸਾਈਡ ਤੇ ਹੋ ਕੇ ਬਾਥਰੂਮ ਕਰਨ ਲੱਗਾ ਵਗੈਰਾ ਜਾਂ ਉੱਥੇ ਬੈਠਾ, ਤਾਂ ਉਸ ਨੂੰ ਰੂੜੀਆਂ ਦੇ ਵਿੱਚੋਂ ਇੱਕ ਦਾਰੂ ਦੀ ਬੋਤਲ ਟੱਕਰੀ ਦੇਸੀ ਦੀ। ਉਹ ਬੰਦਾ ਬੋਤਲ ਨੂੰ ਚੱਕ ਕੇ ਕਹਿੰਦਾ, ਕਿਹਨੇ ਗੁੜ ਪਾਇਆ ਤੇ ਖੌਰੇ ਕਿਹਨੇ ਭੱਠੀ ਲਾ ਕੇ ਕੱਢੀ, ਮਹਿਲਾਂ ਦੀ ਇਹ ਰਾਣੀਏ ਨੀ ਤੂੰ ਇਹਨਾਂ ਰੂੜੀਆਂ ਚੋਂ ਲੱਭੀ। ਅੱਗੋਂ ਬੋਤਲ ਕੀ ਜਵਾਬ ਦਿੰਦੀ ਆ? ਬੋਤਲ ਕਹਿੰਦੀ, ਸ਼ੀਸ਼ਿਆਂ 'ਚ ਬੰਦ ਮੈਂ ਮਹਿਲਾਂ ਦੀ ਰਾਣੀ, ਸ਼ੀਸ਼ਿਆਂ 'ਚ ਬੰਦ ਮੈਂ ਮਹਿਲਾਂ ਦੀ ਰਾਣੀ, 13ਵਾਂ ਰਤਨ ਮੈਨੂੰ ਪਾਣੀ ਨਾ ਜਾਣੀਂ। ਜੋਬਨ ਗਵਾਇਆ ਵਿੱਚ ਭੱਠੀਆਂ ਦੇ ਸੜ ਕੇ, ਕੈਦ ਕੱਟੀ ਸੋਹਣਿਆ ਮੈਂ ਘੜਿਆਂ 'ਚ ਵੜ ਕੇ। ਮੇਰੇ ਲਈ ਲੋਕ ਮੇਜ਼ ਲਗਾਉਂਦੇ, ਮੇਜ਼ ਲਾ ਕੇ ਉੱਤੇ ਕੱਪੜਾ ਵਿਛਾਉਂਦੇ। ਮੇਰੀਆਂ ਉਡੀਕਾਂ ਕਹਿੰਦੀ ਐਂ ਹੁੰਦੀਆਂ ਜਿਵੇਂ ਮਣਕੇ ਹੋਰੀਂ ਸਟੇਜਾਂ ਤੇ ਆਉਂਦੇ। ਸੋ ਵਧੀਆ ਲੱਗਿਆ ਤਾਂ ਸ਼ੇਅਰ ਕਰਿਓ ਜੀ ਦੋਸਤੋ। ਤੇ ਸੋ ਨਸ਼ਾ ਸਿਹਤ ਲਈ ਹਾਨੀਕਾਰਕ, ਮਾੜਾ ਹੁੰਦਾ, ਸੋ ਇਹ ਤੋਂ ਦੂਰ ਰਹਿਣਾ ਚਾਹੀਦਾ। ਇਹ ਕਿਸੇ ਬੰਦੇ ਦਾ ਨਛੱਤਰ ਵੇਖ ਕੇ ਚੀਜ਼ ਲਿਖੀ ਸੀ। ਸੋ ਵਧੀਆ ਲੱਗਿਆ ਤਾਂ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ ਜੀ।